ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਦੀ ਕਾਰਗੁਜ਼ਾਰੀ ਮੁਰਦਾਬਾਦ, ਬਿਜਲੀ ਬੋਰਡ ਦੀ ਕਾਰਗੁਜ਼ਾਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ,
ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਥੋਂ ਦਾ ਐਕਸੀਅਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਥੋਂ ਦਾ ਏਡੀਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੀਪ ਸਾਥੀ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਦੀਪ ਸਾਥੀ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ।
ਇਹ ਜਿਹੜੀ ਮੰਦਭਾਗੀ ਘਟਨਾ ਕੱਲ੍ਹ ਵਾਪਰੀ ਸੀਗੀ, ਸਾਥੀ ਮਨਦੀਪ ਸਿੰਘ ਜਿਹੜਾ ਸੀਐਚਬੀ ਕਾਮਾ ਸਾਡੇ ਤੋਂ ਕੱਲ੍ਹ ਇੱਕ ਕਰੰਟ ਲਾ ਕੇ ਸਦਾ ਲਈ ਵਿਛੜ ਗਿਆ। ਉਹਦੇ ਸਬੰਧ ਦੇ ਵਿੱਚ ਸਾਡੇ ਜਿਹੜੇ ਸੀਐਚਬੀ ਕਾਮੇ ਆ ਤੇ ਨਾਲ ਰੈਗੂਲਰ ਕਾਮਿਆਂ ਨੇ ਜਿਹੜਾ ਵਾ ਉਹ ਧਰਨਾ ਲਾਇਆ ਹੋਇਆ, ਪ੍ਰੋਟੈਸਟ ਕੀਤਾ ਹੋਇਆ ਵਾ। ਸੋ ਉਹ ਕਿਉਂਕਿ ਇਹ ਮੈਨੇਜਮੈਂਟ ਦੀ ਤੇ ਜਿਹੜੀ ਠੇਕੇਦਾਰੀ ਪ੍ਰਬੰਧ ਦੀ ਜਿਹੜਾ ਮਾੜਾ ਸਿੱਟਾ ਵਾ, ਜਦੋਂ ਜਿਹੜਾ ਠੇਕੇਦਾਰੀ ਪ੍ਰਬੰਧ ਆ, ਅਸੀਂ ਪਹਿਲਾਂ ਤੋਂ ਹੀ ਪਿੱਟਦੇ ਆ ਰਹੇ ਹਾਂ ਕਿ ਜਿਹੜਾ ਠੇਕੇਦਾਰੀ ਪ੍ਰਬੰਧ ਆ ਉਹ ਮਾੜਾ ਵਾ। ਸੋ ਠੇਕੇਦਾਰੀ ਜਿਹੜੇ ਆ ਉਹਨਾਂ ਨੂੰ ਸਾਡੀ ਜਿਹੜੀ ਜਾਨ ਦੀ ਕੋਈ ਕੀਮਤ ਨਹੀਂ ਹੈਗੀ ਗੀ, ਉਹ ਸਾਨੂੰ ਵਧੀਆ ਪ੍ਰਬੰਧ ਜਿਹੜਾ ਮੁਹੱਈਆ ਨਹੀਂ ਕਰਵਾਉਂਦਾ ਗਾ, ਜਿਹਦੇ ਕਾਰਨ ਰੋਜ਼ ਸਾਡੀਆਂ ਜਿਹੜੀਆਂ ਜਾਨਾਂ ਵਾ ਉਹ ਲਗਾਤਾਰ ਇੱਕ ਇੱਕ ਕਰਕੇ ਜਾਂਦੀਆਂ ਪਈਆਂ ਵਾ। ਸੋ ਇਹ ਸਾਰਾ ਮੈਨੇਜਮੈਂਟ ਦੀ ਕਮਜ਼ੋਰੀ ਆ ਕਿ ਉਹ ਠੇਕੇਦਾਰੀ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਜਿਹੜੇ ਪੂਰੇ ਰੂਲ ਆਫ ਰੈਗੂਲੇਸ਼ਨ ਆ ਜਾਂ ਜੋ ਉਹਨਾਂ ਨੂੰ ਜੋ ਸਮਾਨ ਦੇਣਾ ਹੋਣਾ ਵਾ, ਉਹਨਾਂ ਨੇ ਸਮਾਨ ਮੁਹੱਈਆ ਨਹੀਂ ਕਰਾਇਆ, ਤਾਂ ਜਿਹੜੀ ਇਹ ਘਟਨਾ ਵਾ ਉਹ ਵਾਪਰੀ ਆ। ਸੋ ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਜਿਹੜੇ ਸਾਡੇ ਹੋਰ ਬੱਚੇ ਆ ਉਹਨਾਂ ਦਾ ਜਿਹੜਾ ਭਵਿੱਖ ਆ ਬਚਾਇਆ ਜਾਵੇ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਦੁਰਘਟਨਾਵਾਂ ਵਾ ਲਗਾਤਾਰ ਵਾਪਰ ਰਹੀਆਂ। ਇੱਥੋਂ ਸਾਡਾ ਸਾਥੀ ਗੁਰਦੀਪ ਗਿਆ, ਉਹਦੀ ਵੀ ਕੱਲ੍ਹ ਪਰਸੋਂ ਮੌਤ ਹੋਈ। ਕੱਲ੍ਹ ਇੱਕ ਐਕਸੀਡੈਂਟ ਹੋਇਆ ਲੁਧਿਆਣੇ, ਸੋ ਉਹਦੇ ਨਾਲ ਹੀ ਇੱਕ ਇੱਧਰ ਹੋ ਗਿਆ। ਮਤਲਬ ਲਗਾਤਾਰ ਤਿੰਨ ਚਾਰ ਘਟਨਾਵਾਂ ਜਿਹੜੀਆਂ ਉਹ ਵਾਪਰ ਗਈਆਂ। ਸੋ ਇਹ ਘਟੀਆ ਸਿਸਟਮ ਦਾ ਹੀ ਨਤੀਜਾ ਵਾ ਜਿਹਦੇ ਕਰਕੇ ਜਿਹੜੀਆਂ ਘਟਨਾਵਾਂ ਵਾਪਰਦੀਆਂ। ਸੋ ਸਾਡੀ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਬੇਨਤੀ ਆ ਕਿ ਇਹ ਘਟਨਾਵਾਂ ਨੂੰ ਰੋਕਣ ਦੇ ਲਈ ਕੋਈ ਠੋਸ ਉਪਰਾਲੇ ਕੀਤੇ ਜਾਣ, ਕੋਈ ਠੋਸ ਨੀਤੀ ਬਣਾਈ ਜਾਵੇ ਜਿਹੜਾ ਬੰਦਿਆਂ ਤੋਂ ਘੱਟ ਬੰਦਿਆਂ ਤੋਂ ਵੱਧ ਕੰਮ ਲੈ ਕੇ, ਕਿਉਂਕਿ ਬਾਕੀ ਦਫ਼ਤਰੀ ਕੰਮ ਘੱਟ ਵੱਧ ਲਿਆ ਜਾ ਸਕਦਾ, ਉਹ ਤੁਸੀਂ ਚਲਾ ਸਕਦੇ ਹੋ, ਉਹਦੇ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ, ਸਿਹਤ ਤੇ ਪੈ ਜੂ। ਪਰ ਜਿਹੜਾ ਇਹ ਕੰਮ ਆ ਇਹ ਮੌਤ ਦਾ ਖੌਅ ਆ। ਇਹ ਸਾਡੀ ਜਿਹੜੀ ਮੌਤ ਆ, ਜਿਹੜਾ ਦੁਸ਼ਮਣ ਆ, ਉਹ ਸਾਨੂੰ ਪਤਾ ਨਹੀਂ ਹੁੰਦਾ ਕਿ ਤਾਰ ਵਿੱਚ ਹੈ ਕਿ ਨਹੀਂ ਹੈ। ਸੋ ਇਸ ਕਰਕੇ ਇਹਦੇ ਵਿੱਚ ਬੜਾ ਸਾਵਧਾਨੀ ਦੀ ਲੋੜ ਆ ਤੇ ਇਹਦੇ ਵਿੱਚ ਮੈਨੇਜਮੈਂਟ ਨੂੰ ਸੋਚਣਾ ਚਾਹੀਦਾ ਕਿ ਸਾਡੇ ਜਿਹੜੇ ਨੌਜਵਾਨ ਮੁੰਡੇ ਮਰੀ ਜਾਂਦੇ ਆ, ਇੱਕ ਤਾਂ ਇਹਨਾਂ ਨੂੰ ਜਿਹੜੀ ਵਿੱਤੀ ਸਹਾਇਤਾ ਵਾ ਉਹ ਵਧਾਈ ਜਾਵੇ, ਦੂਜੀ ਗੱਲ ਇਹ ਆ ਕਿ ਉਹਨਾਂ ਦੇ ਪਰਿਵਾਰ ਦਾ ਕੋਈ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ, ਤੀਜੀ ਗੱਲ ਇਹ ਕਿ ਜਿਹੜੇ ਸਾਡੇ ਬੱਚੇ ਜਿਹੜੇ ਘੱਟ ਬੰਦੇ ਕੰਮ ਵੀ ਕਰਦੇ ਪਏ ਆ ਉਹਨਾਂ ਨੂੰ ਕੋਈ ਅਜਿਹੀਆਂ ਇੰਸਟਰੂਮੈਂਟ ਮੁਹੱਈਆ ਕਰਵਾਏ ਜਾਣ ਤਾਂ ਜੋ ਉਹ ਕਰੰਟ ਵੀ ਉਹਨਾਂ ਨੂੰ ਕੁਛ ਨਾ ਕਰ ਸਕਦਾ ਹੋਵੇ। ਇਸ ਵੱਲ ਜਿਹੜਾ ਧਿਆਨ ਦਿੱਤਾ ਜਾਵੇ, ਇੰਸਟਰੂਮੈਂਟ ਜ਼ਰੂਰ ਮੁਹੱਈਆ ਕਰਵਾਏ ਜਾਣ ਤਾਂ ਜੋ ਜਿਹੜੇ ਸਾਡੇ ਹੋਰ ਨੌਜਵਾਨ ਆ ਕਿਸੇ ਹੋਰ ਘਰ ਦਾ ਜਿਹੜਾ ਚੁੱਲ੍ਹਾ ਵਾ ਜਿਹੜਾ ਉਹ ਬੁੱਝ ਬੁੱਝੇ ਨਾ। ਸੋ ਉਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਸੀਐਮਡੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਅਫਸਰਸ਼ਾਹੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਹੋਰ ਘਰਾਂ ਦੇ ਜਿਹੜੇ ਚੁੱਲ੍ਹੇ ਆ ਉਹ ਬੁੱਝਣ ਤੋਂ ਬੁਝਾਏ ਜਾਣ।
ਬਚਾਏ ਜਾਣ, ਕਿਉਂਕਿ ਪਰਿਵਾਰ ਦੇ ਨਾਲ ਹਾਲੇ ਸਹਿਮਤੀ ਬਣਾਈ ਜਾ ਰਹੀ ਆ ਕਿ ਸਰ ਪਰਿਵਾਰ ਨੂੰ ਜਿਹੜਾ ਵਾ ਠੇਕੇਦਾਰ ਆ ਜਿਹੜਾ ਉਹ ਕੀ ਕੀ ਮੁਆਵਜ਼ਾ ਦਿੰਦਾ ਵਾ। ਜਦੋਂ ਕੋਈ ਉਹਦਾ ਵਿਸ਼ਵਾਸ ਮਿਲ ਜੂਗਾ ਤਾਂ ਉਦੋਂ, ਜਾਂ ਜਦੋਂ ਸਾਨੂੰ ਕੋਈ ਭਰੋਸਾ ਮਿਲਦਾ ਜਾਂ ਸਾਨੂੰ ਕੋਈ ਲਿਖਤੀ ਮਿਲੂਗਾ ਜਿਹੜੇ ਇਹਨਾਂ ਦੇ ਆਗੂ ਸਾਹਿਬਾਨ ਆ, ਕਿਉਂਕਿ ਅਸੀਂ ਰੈਗੂਲਰ ਇੰਪਲਾਈਜ਼ ਹੈਗੇ ਆ, ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ ਜਥੇਬੰਦੀ ਵੱਲੋਂ ਅਸੀਂ ਇਹਨਾਂ ਦੀ ਸਪੋਰਟ ਦੇ ਉੱਤੇ ਆਏ ਹੋਏ ਆ, ਤੇ ਅਸੀਂ ਜੋ ਵੀ ਇਹਨਾਂ ਦੇ ਆਗੂ ਸਾਹਿਬਾਨ ਕਾਲ ਦੇਣਗੇ ਜਿਸ ਤਰੀਕੇ ਦੀ ਵੀ, ਅਸੀਂ ਉਹ ਉਹਨਾਂ ਦਾ ਪੂਰਾ ਸਾਥ ਦਿਆਂਗੇ, ਕਿਉਂਕਿ ਇਹ ਸਾਡੇ ਭਰਾ ਵਾ। ਇੱਕ ਭਰਾ ਦਾ ਚਲੇ ਜਾਣਾ, ਜੋ ਵੀ ਉਹ ਸਾਨੂੰ ਕਹਿਣਗੇ, ਜੋ ਵੀ ਉਹਨਾਂ ਦਾ ਫੈਸਲਾ ਹੋਊਗਾ, ਜਿੱਥੇ ਵੀ ਉਹ ਖੜਨਗੇ, ਅਸੀਂ ਉਹਦੇ ਨਾਲ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ। ਸਾਹਿਬ ਤੇ ਐਸਡੀਓ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਜੋ ਉਹਨਾਂ ਦੀ ਬਣਦੀ ਕਾਰਵਾਈ ਸੀ ਉਹਨੂੰ ਕੀਤਾ। ਹੁਣ ਵੀ ਉਹ ਇਨ ਟੱਚ ਹੈਗੇ ਆਪਸ ਵਿੱਚ ਤੇ ਉਹ ਠੇਕੇਦਾਰ ਨਾਲ ਗੱਲਬਾਤ ਕਰਕੇ ਜਲਦੀ ਜਿਹੜਾ ਉਹ ਮਸਲੇ ਦਾ ਜਿਹੜਾ ਹੱਲ ਕਰਨ ਦੀ ਗੱਲ ਕਰਦੇ ਪਏ ਆ। ਜਦ ਤੱਕ ਕਿ ਪ੍ਰਧਾਨ ਜੀ ਆਉਂਦੇ ਪਏ ਆ ਤਾਂ ਉਹਨਾਂ ਨਾਲ ਕੀ ਗੱਲਬਾਤ ਵਾਪਰਦੀ ਹੈ ਉਹ ਤੁਹਾਡੇ ਵਿੱਚ ਉਹ ਥੋੜ੍ਹੇ ਚਿਰ ਵਿੱਚ ਆ ਜਾਊਗੀ। ਸੋ ਹਾਲੇ ਤੱਕ ਉਹ ਸਾਡੇ ਨਾਲ ਰਾਬਤੇ ਦੇ ਵਿੱਚ ਆ ਤੇ ਜਦੋਂ ਜਦੋਂ ਵੀ ਕੋਈ ਫੈਸਲਾ ਹੋਊਗਾ ਉਹ ਜਿਹੜਾ ਮੀਡੀਆ ਨੂੰ ਜਿਹੜਾ ਉਹ ਜਾਣਕਾਰੀ ਦੇ ਦਿੱਤੀ ਜਾਊਗੀ। ਇਹ ਪਰਿਵਾਰ ਵੱਲੋਂ ਤੇ ਜਥੇਬੰਦੀ ਵੱਲੋਂ ਜਿਹੜੇ ਇਹਨਾਂ ਦੇ ਆਗੂ ਸਾਹਿਬਾਨ ਆ, ਉਹਨਾਂ ਨੇ ਹਾਲੇ ਤੱਕ ਸਾਨੂੰ ਇਹੀ ਦੱਸਿਆ ਕਿ ਅਸੀਂ ਜਿਹੜਾ ਵਾ ਇਹ ਉਨੀ ਦੇਰ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਜਿਹੜਾ ਵਾ ਉਹ ਠੇਕੇਦਾਰ ਜਾਂ ਸਾਡੇ ਪ੍ਰਧਾਨ ਨੂੰ ਕੋਈ ਜਿਹੜਾ ਵਿਸ਼ਵਾਸ ਦੇ ਵਿੱਚ ਨਹੀਂ ਲਿਆ ਜਾਂਦਾ, ਅਸੀਂ ਉਹਦੇ ਬਗੈਰ ਇਹ ਸੰਸਕਾਰ ਨਹੀਂ ਕਰਾਂਗੇ। ਅਸੀਂ ਜਦ ਤੱਕ ਜਿੱਦਾਂ ਵੀ ਉਹ ਪਰਿਵਾਰ ਸਹਿਮਤ ਆ, ਅਸੀਂ ਪਰਿਵਾਰ ਦੇ ਨਾਲ ਖੜੇ ਆ। ਜਦੋਂ ਪਰਿਵਾਰ ਜਿਸ ਗੱਲ ਨੂੰ ਸਹਿਮਤ ਹੋ ਗਿਆ, ਅਸੀਂ ਉਹਦੇ ਨਾਲ ਹੀ ਸਹਿਮਤ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੱਖ ਜਥੇਬੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਤੇ ਕਿਸਾਨ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਤੋਂ ਬਲਾਕ ਪ੍ਰਧਾਨ ਜਸਪ੍ਰੀਤ ਸਿੰਘ। ਸੋ ਇਹ ਜੋ ਬੇਵਕਤੀ ਜੋ ਸਾਡੇ ਪਿੰਡ ਦੇ ਇੱਕ ਨੌਜਵਾਨ ਦੀ ਜੋ ਮੌਤ ਹੋਈ ਆ ਬੀਤੇ ਕੱਲ੍ਹ ਜੋ ਕਰੰਟ ਲੱਗਣ ਕਾਰਨ, ਸੋ ਇਹ ਜੋ ਪਾਵਰਕਾਮ ਬਿਜਲੀ ਮਹਿਕਮੇ ਦੇ ਨਾਲ ਅਟੈਚ ਜੋ ਪ੍ਰਾਈਵੇਟ ਕੋਈ ਕੰਪਨੀ ਹੈਗੀ ਆ, ਉਹਦੇ ਉਹਦੇ ਮੁਤਾਬਕ ਇਹ ਨੌਜਵਾਨ ਸਾਡੇ ਪਿੰਡ ਦਾ ਜੋ ਕੰਮ ਕਰਦਾ ਸੀਗਾ, ਇਹ ਮਿਹਨਤੀ ਨੌਜਵਾਨ ਸੀਗਾ। ਮਤਲਬ ਬੀਤੇ ਸਮੇਂ ਤੋਂ ਕਾਫੀ ਇਹਨੇ ਆਪਣਾ ਸੰਘਰਸ਼ੀ ਜੀਵਨ ਦੇ ਮੁਤਾਬਕ ਹੀ ਇਹਨੇ ਮਿਹਨਤ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਆਟੇ ਦੀ ਚੱਕੀ ਲਾਈ ਸੀ, ਹਰ ਪਾਸਿਓਂ ਇਮਾਨਦਾਰ ਤੇ ਮਿਹਨਤੀ ਇਹਦਾ ਕਿਰਦਾਰ ਸੀ। ਸੋ ਜੋ ਬੇਵਕਤੀ ਮੌਤ ਹੋਈ ਆ, ਪਹਿਲਾਂ ਤਾਂ ਅਸੀਂ ਇਹਦਾ ਬਹੁਤ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਦੂਜਾ ਇਹ ਆ ਕਿ ਜੋ ਹੁਣ ਕੰਪਨੀ ਸੰਬੰਧਿਤ ਜਿਹਦੇ ਅੰਡਰ ਇਹ ਕੰਮ ਕਰਦਾ ਸੀ ਨੌਜਵਾਨ, ਉਹਨਾਂ ਨੂੰ ਸਾਡਾ ਜਥੇਬੰਦੀ ਵੱਲੋਂ ਅਪੀਲ ਆ, ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਨੂੰ ਪੀਸਫੁਲੀ ਮਤਲਬ ਕੋਆਪਰੇਟ ਕੀਤਾ ਜਾਵੇ। ਜੋ ਪਰਿਵਾਰ ਦਾ ਬਣਦਾ ਮੁਆਵਜ਼ਾ ਜੋ ਬੇਵਕਤੀ ਮੌਤ ਤੇ ਜੋ ਬਣਦਾ ਵਾ, ਉਹ ਤੁਰੰਤ ਇਸ ਪਰਿਵਾਰ ਨੂੰ ਦਿੱਤਾ ਜਾਵੇ, ਬਿਲਕੁਲ ਦੇਰੀ ਕੀਤੇ ਬਿਨਾਂ। ਸੋ ਨਾਲ ਅਸੀਂ ਇਹ ਵੀ ਕਹਿੰਦੇ ਆ ਕਿ ਇਹਨੂੰ ਅਸੀਂ ਪੀਸਫੁਲੀ ਸ਼ਾਂਤਮਈ ਤਰੀਕੇ ਨਾਲ ਇਹਨਾਂ ਨਾਲ ਚਾਹੁੰਦੇ ਹਾਂ ਡੀਲ ਕਰਨਾ, ਪਰ ਅਗਰ ਇਸ ਨੌਜਵਾਨ ਦੇ ਨਾਲ ਜੋ ਇਹਦੀ ਬੇਵਕਤੀ ਮੌਤ ਹੋਈ ਆ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਵਾ। ਇਸ ਘਾਟੇ ਦੀ ਜੇ ਇਹਨਾਂ ਦੇ ਮੁਆਵਜ਼ੇ ਦੀ ਅਦਾਇਗੀ ਦੇ ਵਿੱਚ ਕੰਪਨੀ ਵੱਲੋਂ ਕੋਈ ਦੇਰੀ ਕੀਤੀ ਗਈ ਜਾਂ ਪਰਿਵਾਰ ਨੂੰ ਉਹੀ ਮਤਲਬ ਠੋਕਰਾਂ ਖਾਣੀਆਂ ਪੈਣ ਦਰ ਦਰ, ਪੀੜਤ ਪਰਿਵਾਰ ਨੂੰ ਮੁਆਵਜ਼ਾ ਨਾ ਸਮੇਂ ਸਿਰ ਮਿਲਿਆ, ਤਾਂ ਫਿਰ ਜਥੇਬੰਦੀਆਂ ਦੇ ਤੌਰ ਤੇ ਹੀ ਸੰਘਰਸ਼ ਉਲੀਕਾਂਗੇ ਨਵਾਂ ਤੇ ਵੱਡਾ ਸੰਘਰਸ਼ ਉਲੀਕਾਂਗੇ। ਜੋ ਵੀ ਸਾਨੂੰ ਸਾਡੇ ਤੋਂ ਬਣੂਗਾ, ਉਹਦੇ ਮੁਤਾਬਕ ਅਸੀਂ ਜਥੇਬੰਦੀਆਂ ਵਿੱਚ ਨਵੀਂ ਰਣਨੀਤੀ ਤੈਅ ਕਰਕੇ ਉਹਦੇ ਮੁਤਾਬਕ ਅਸੀਂ ਆਉਂਦੇ ਜਥੇਬੰਦੀਆਂ ਦੇ ਮੁਤਾਬਕ, ਸਾਂਝੀ ਏਕਤਾ ਦੇ ਮੁਤਾਬਕ ਫਿਰ ਅਸੀਂ ਨਵੇਂ ਫੈਸਲੇ ਲਵਾਂਗੇ। ਤੇ ਜੇ ਪਹਿਲੀ ਗੱਲ ਤਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸੰਘਰਸ਼ ਲਈ ਮਜਬੂਰ ਨਾ ਕੀਤਾ ਜਾਵੇ, ਪਰ ਜੇ ਮਜਬੂਰ ਕੀਤਾ ਗਿਆ ਤਾਂ ਅਸੀਂ ਸੰਘਰਸ਼ ਉਲੀਕਾਂਗੇ ਵੀ ਤੇ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।